ਪ੍ਰਧਾਨ ਜੀ, ਜੋ ਕੱਲ੍ਹ ਕਲਾਨੌਰ ਮਾਰਕੀਟ ਕਮੇਟੀ ਕੰਡੇ ਤੇ ਗੱਲ ਹੋਈ ਸੀ, ਪਰਚੀ ਲੱਗੀ ਸੀ ਜਿਹੜੀ 50 ਰੁਪਏ, ਜੋ ਮਾਰਕੀਟ ਕਮੇਟੀ ਨੇ ਲਿਖ ਕੇ ਲਾਇਆ ਵੀ ਕਿਸਾਨਾਂ ਦੀ ਜਿੰਸ ਫ੍ਰੀ ਤੋਲੀ ਜਾਏਗੀ, ਉਸ ਦੇ ਵਿੱਚ ਜੋ ਅੱਜ ਆੜ੍ਹਤੀਆਂ ਦੇ ਨਾਲ ਬਹਿ ਕੇ ਤੇ ਮਾਰਕੀਟ ਕਮੇਟੀ ਅਫਸਰਾਂ ਦੇ ਨਾਲ ਕੀ ਸਮਝੌਤਾ ਕੀਤਾ, ਉਹਦੇ ਬਾਰੇ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੱਲ੍ਹ ਇੱਥੇ ਸਾਡੇ ਵੀਰ ਪ੍ਰਗਟ ਸਿੰਘ ਗੋਪੀ ਤੇ ਰੇਸ਼ਮ ਸਿੰਘ ਤੇ ਗੁਰਮੁਖ ਸਿੰਘ ਆਏ ਸੀਗੇ, ਜਿਹੜਾ ਪਰਚੀ ਦਾ ਰੌਲਾ ਪਿਆ ਸੀ, ਵੀਰ ਕੰਡੇ ਵਾਲੇ ਵੀ ਖੜ੍ਹੇ ਆ ਤੇ ਸਾਡੇ ਆੜ੍ਹਤੀ ਵੀਰ ਵੀ ਸਾਰੇ ਇੱਥੇ ਖਲੋਤੇ ਆ। ਉਹਦੇ ਬਾਰੇ ਅੱਜ ਅਸੀਂ ਮਾਰਕੀਟ ਕਮੇਟੀ ਦੇ ਚੇਅਰਮੈਨ ਨੂੰ ਮਿਲੇ ਆ ਇੱਥੇ। ਇਹ ਸਾਫ਼ ਹੋ ਗਿਆ ਕਿ ਜਿੱਦਾਂ ਪਹਿਲਾਂ ਇਹਨਾਂ ਨੇ ਲਿਖ ਕੇ ਲਾਇਆ ਹੈ ਕਿ ਇੱਥੇ ਕਿਸੇ ਜ਼ਿਮੀਂਦਾਰ ਦੀ ਪਰਚੀ ਨਹੀਂ ਲੱਗੇਗੀ, ਉਹ ਇਨ ਬਿਨ ਉੱਦਾਂ ਹੀ ਲਾਗੂ ਆ। ਜਿੰਨੇ ਜ਼ਿਮੀਂਦਾਰ ਇੱਥੇ ਆ ਕੇ ਟਰਾਲੀਆਂ ਤੇ ਤੁਲਾਈ ਕਰਾਉਂਦੇ ਆ, ਉਹਨਾਂ ਦਾ ਭਾਈ ਕੋਈ ਪੈਸਾ ਨਹੀਂ ਲੱਗੇਗਾ। ਜੇ ਲੱਗੇਗਾ ਤਾਂ ਉਹ ਆੜ੍ਹਤੀਆਂ ਦੀ ਜ਼ਿੰਮੇਵਾਰੀ ਹੋਏਗੀ। ਤੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਕਲਾਨੌਰ ਦੇ ਵਿੱਚ ਜਿੱਥੇ ਜਿੱਥੇ ਵੀ ਮਤਲਬ ਆਪਾਂ ਕੰਡਾ ਕਰਾਉਂਦੇ ਹਾਂ, ਨਿਰੇ ਕਲਾਨੌਰ 'ਚ ਨਹੀਂ, ਡੇਰਾ ਬਾਬਾ ਨਾਨਕ 'ਚ, ਜਿੱਥੇ ਜਿੱਥੇ ਵੀ ਸਾਡੀ ਇਹ ਵੀਡੀਓ ਜਾਂਦੀ ਹੈ, ਤੇ ਜਿਹੜੇ ਮਾਰਕੀਟ ਕਮੇਟੀ ਦੇ ਕੰਡੇ ਲੱਗੇ ਆ, ਉੱਥੇ ਵੀਰੋ ਕਿਸੇ ਨੇ ਕੋਈ ਪੈਸਾ ਨਹੀਂ ਦੇਣਾ, ਕੋਈ 50, ਕੋਈ 10, ਕੋਈ 1 ਰੁਪਈਆ ਵੀ ਨਹੀਂ ਦੇਣਾ। ਆਪਣਾ ਕੰਡਾ ਕਰਾ ਕੇ ਆਪਣੇ ਜਿਹੜਾ ਤੁਹਾਡਾ ਆੜ੍ਹਤੀ ਆ ਉਹਦੇ ਕੋਲ ਜਾ ਕੇ ਤੁਲਾਈ ਕਰਾਓ। ਤੇ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਿਓ, ਕੋਈ ਜ਼ਿਮੀਂਦਾਰ ਪੈਸਾ ਨਾ ਦੇਵੇ। ਆੜ੍ਹਤੀ ਵੀਰ ਤੇ ਕੰਡੇ ਵਾਲੇ ਵੀਰ ਵੀ ਇੱਥੇ ਖੜ੍ਹੇ ਨੇ ਤੇ ਕੰਡੇ ਵਾਲੇ ਵੀ ਦੱਸ ਦਿੰਦੇ ਆ, ਵੀਰ ਜੀ ਜਿਹੜੀ ਗੱਲਬਾਤ ਹੋਈ ਆ, ਕਿਸੇ ਕੋਲੋਂ ਪੈਸਾ ਤੁਸੀਂ ਨਹੀਂ ਲੈਣਾ, ਇਹ ਗੱਲ ਕਲੀਅਰ ਕਰ ਦਿਓ।
ਠੀਕ ਹੈ, ਜਿਹੜਾ ਮਰਜ਼ੀ ਜ਼ਿਮੀਂਦਾਰ ਆਵੇ, ਕੋਈ ਤੁਲਾਈ ਦਾ ਪੈਸਾ ਨਹੀਂ ਲੱਗੇਗਾ, ਫ੍ਰੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।